ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮੀਂਹ ਪੈ ਰਿਹਾ ਜੀ, ਬੱਦਲਬਾਈ ਹੋਈ ਵੀ ਆ। ਅਹ ਮੌਸਮ ਦਾ ਜੇ ਤੁਸੀਂ ਵਿਊ ਦੇਖੋ ਇੱਕ ਵਾਰ ਇਸ ਟਾਈਮ ਵੀ ਬੱਦਲ ਆਇਆ ਵਾ, ਕਿਣੀਆਂ ਪੈ ਰਹੀਆਂ ਤੇ ਰਹਿਰਾਸ ਸਾਹਿਬ ਦਾ ਜਾਪ ਚੱਲ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ। ਮੱਠੀ ਮੱਠੀ ਸ਼ਬਦ ਕੰਨਾਂ ਦੇ ਵਿੱਚ ਬਾਣੀ ਦੇ ਪੈ ਰਹੇ ਆ। ਚਲੋ ਵਾਹਿਗੁਰੂ ਸਾਨੂੰ ਸਿਹਤ ਬਖਸ਼ੇ ਵੀ ਆਪਣੇ ਦਸੇ ਨਹੁੰ ਦੀ ਕਿਰਤ ਕਰਕੇ, ਮਿਹਨਤ ਕਰਕੇ ਆ ਪ੍ਰਸ਼ਾਦਾ ਪਾਣੀ ਛਕੀ ਜਾਈਏ ਜੀ। ਅੱਜ ਅਸਲ ਦੇ ਵਿੱਚ ਜਿਹੜੀ ਆ ਮਾਹਾਂ ਦੀ ਦਾਲ ਹੈ ਜੀ, ਇਹ ਜਿਹੜੀ ਅਸੀਂ ਮਾਂਹ ਬੀਜੇ ਹੋਏ ਸੀ, ਉਹਨਾਂ ਨੂੰ ਕਰਕੇ ਲੱਲਾ ਭੱਬਾ ਕੰਮ ਨਿਬੇੜ ਕੇ ਸਾਰਾ ਹੀ ਅੱਜ ਫਾਸਟ ਡੇ ਬਣਾ ਤੇ। ਪਰ ਮਿਹਨਤ ਬਹੁਤ ਕਰਨੀ ਵੀ, ਵਿੱਚ ਡਲੀਆਂ ਵੀ ਸੀ, ਕੁਛ ਕੁਛ ਡੱਕੇ ਵੀ ਸੀ, ਮਤਲਬ ਅੱਧਾ ਘੰਟਾ ਸਾਫ਼ ਕਰਨ ਨੂੰ ਲੱਗ ਗਿਆ, ਪਰ ਜੋ ਟੇਸਟ ਇਹਦਾ ਉਹ ਮੁੱਲ ਦੀ ਦਾਲ ਦਾ ਨਹੀਂ ਹੋ ਸਕਦਾ। ਉਹ ਕਿਣਮਣ ਕਾਣੀ ਹੋ ਰਹੀ ਹੈ, ਕਿਰਸੀ ਕੁਰਸੀ ਹੋਰੇ ਪਾਸੇ ਨੂੰ ਤਿਲਕ ਗਈ, ਉਹੀ ਨਾ ਟੁੱਟ ਜਾਵੇ ਕਿਤੇ, ਕਿਣਮਣ ਕਾਣੀ ਮਹਿੰਗੀ ਪੈ ਜਾਵੇ। ਤੇ ਹੁਣ ਘਰਦਿਆਂ ਨੇ ਜੀ ਪਲਾਨ ਬਣਾ ਲਿਆ ਜੀ, ਕਹਿੰਦੇ ਮੌਸਮ ਠੰਡਾ ਹੈ ਵੀ ਜੈਸਮੀਨ ਕੋਲ ਜਾ ਕੇ ਆਉਣਾ ਸੀ। ਇੱਕ ਤਾਂ ਉਹਦੇ ਸਹੁਰੇ ਦੇ ਵਿਚਾਰੇ ਦੇ ਸਾਡੇ ਸਾਡੇ ਕੁੜਮ ਸਾਹਿਬ ਦੇ ਜੀ ਚਾਹ ਪੈ ਗਈ। ਤੁਸੀਂ ਜੈਸਮੀਨ ਵਾਲੇ ਬਲੌਗ 'ਚ ਦੇਖਿਆ ਹੀ ਹੋਣਾ ਵੀ ਚਾਹ ਰੱਖਣ ਲੱਗੇ ਸੀ, ਪਰ ਕੰਧ ਦੇ ਉੱਪਰ ਉਹਦੇ ਉੱਪਰ ਕੋਈ ਨਟ ਨੁੱਟ ਜਿਹਾ ਪਿਆ ਸੀ, ਉਹਦੇ ਉੱਪਰ ਟੱਕ ਗਿਆ ਗਲਾਸ, ਉਹਨਾਂ ਪਰੇ ਡੁੱਲ ਗਈ ਗਰਮ ਗਰਮ ਚਾਹ। ਉਹਨਾਂ ਨਾਲ ਵੀ ਵਿਚਾਰਿਆਂ ਦੇ ਨਾਲ ਗਰੋ ਨਾਲ ਦੀ ਨਾਲੇ ਚੱਲੀ ਜਾ ਰਿਹਾ। ਪਹਿਲਾਂ ਵਿੱਚ ਜਿਹਨੂੰ ਖੰਘ ਜ਼ੁਕਾਮ ਨੇ ਇੰਨੇ ਉਲਝਾ ਰੱਖੇ ਵੀ ਦੋ ਮਹੀਨੇ ਉਹਦੇ 'ਚ ਉਲਝੇ ਰਹੇ। ਉਹ ਤੋਂ ਬਾਅਦ ਫਿਰ ਆਹ ਲੱਕ ਦੀ ਦਰਦ ਨੇ ਉਲਝਾ ਲਏ, ਦੋ ਮਹੀਨੇ ਉਹਦੇ 'ਚ ਉਲਝੇ ਰਹੇ। ਹਾਂ, ਹੁਣ ਆਹ ਚਾਹ ਨੇ ਉਲਝਾ ਲਏ, ਪਤਾ ਨਹੀਂ ਕਿਆ ਕਿਹੜਾ ਗਰੋਹ ਚੱਲਦਾ ਕਿਹੜਾ ਨਹੀਂ। ਅਤੇ ਹੁਣ ਜੈਸ ਇਹਨਾਂ ਨੇ ਗਰਾਰੀ ਫਸਾਈ ਵੀ ਜੀ ਮੇਰੇ ਨਾਲ ਵੀ ਉੱਥੇ ਨੂੰ ਜਾਣਾ, ਮੌਸਮ ਠੰਡਾ ਹੈ। ਸ਼ਾਇਦ ਕੋਈ ਹੋਰ ਵੀ ਪ੍ਰੋਗਰਾਮ ਬਣਾਇਆ ਹੋਵੇ ਇਹਨਾਂ ਨੇ। ਤੂੰ ਜੈਸਮੀਨ ਉੱਥੇ ਤਾਂ ਮੁੜਿਆ ਜੀ, ਟੂਰ ਪਰ ਗਈ ਵੀ ਸੀ ਜਿੱਥੇ, ਉਹਦੇ ਆਏ 'ਤੇ ਸਾਨੂੰ ਪਤਾ ਲੱਗਿਆ ਵੀ ਪਾਪਾ ਜੀ ਨਾਲ ਕਹਿੰਦੀ ਵੀ ਚਾਹ ਡੁੱਲ ਗਈ ਉਹਨਾਂ ਦੇ ਉੱਤੇ ਵੀ ਬਹੁਤ। ਇੱਕ ਗਰਮੀ ਦੇ ਵਿੱਚ ਨਾ ਜਲਿਆ ਹੋਇਆ ਹੁੰਦਾ ਨਾ, ਜਿਹਦੇ ਕਿਤੇ ਵੀ ਕਿਸੇ ਦੇ ਸੇਕ ਲੱਗ ਜਾਵੇ ਜਾਂ ਕਿਤੇ ਕੁਛ ਹੋ ਜਾਵੇ, ਗਰਮੀ ਦੇ ਵਿੱਚ ਸਾਲਾ ਟਾਈਮ ਕੱਟਣਾ ਬਹੁਤ ਔਖਾ ਹੋ ਜਾਂਦਾ ਉਹਦਾ। ਅਤੇ ਹੁਣ ਮੇਰੇ ਮਗਰ ਪਈਆਂ ਵੀ ਦੋ ਜਣੀਆਂ ਉੱਧਰ, ਸੰਦੀਪ ਔਰ ਭਾਬੀ ਜੀ, ਵੀ ਤਾਂ ਲੇਟ ਕਰਤਾ, ਫਲਾਣਾ ਕਰਤਾ, ਧਮਕਾਣਾ ਕਰਤਾ। ਮੈਂ ਮੌਸਮ ਇੰਜੋਏ ਕਰਦਾ, ਤੁਸੀਂ ਥੱਲੇ ਬੈਠੇ ਸਾਡੇ ਸਾਰੇ ਬੈਠੇ, ਰਾਜੂ ਬਾਈ ਰਹੀ ਵਿੱਚ, ਮਲਕੀਤ ਸੀ ਬਾਈ ਰਹੀ, ਸਾਰੇ ਬਹਿ ਕੇ ਉੱਥੇ ਗੱਲਾਂ ਬਾਤਾਂ ਮਾਰ ਰਹੇ ਅਤੇ ਮੈਂ ਵੀ ਉਹਨਾਂ 'ਚ ਬਹਿ ਗਿਆ। ਮੈਨੂੰ ਤਾਂ ਦਿਮਾਗ 'ਚੋਂ ਨਿਕਲ ਗਿਆ ਵੀ ਸੱਤ ਵਜੇ ਦਾ ਟਾਈਮ ਜੈਸਮੀਨ ਨੂੰ ਦਿੱਤਾ ਵਾ। ਹੁਣ ਟਾਈਮ ਹੋ ਗਿਆ ਜੀ ਸਾਢੇ ਸੱਤ ਹੋਣੇ ਵਾਲੇ ਆ, ਦਸ ਮਿੰਟ ਰਹਿ ਗਏ ਸਾਢੇ ਸੱਤ ਹੋਣ ਨੂੰ। ਬਾਕੀ ਮੌਸਮ ਦਾ ਅੱਜ ਆਨੰਦ ਆ ਗਿਆ, ਲਾਈਟ ਸਾਡੇ ਕੋਈ ਨਹੀਂ ਆਉਣੀ। ਸਾਡੇ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ, ਰੋਪੜ ਜ਼ਿਲ੍ਹੇ ਦੇ ਵਿੱਚ ਅੱਜ ਅੱਠ ਤੋਂ ਲੈ ਕੇ ਸਵਾ ਅੱਠ ਤੱਕ ਬਲੈਕ ਆਊਟ ਸੀ। ਸਾਰੀ ਲਾਈਟਾਂ ਬੰਦ ਕਰਨ ਦਾ ਆਦੇਸ਼ ਕਰਤਾ ਸੀ ਡੀ ਸੀ ਨੇ ਵੀ ਪੰਦਰਾਂ ਮਿੰਟ ਦਾ ਬਲੈਕ ਆਊਟ ਅੱਜ ਫੇਰ ਕਰਨਾ ਹੈ। ਪਤਾ ਨਹੀਂ ਕੋਈ ਕੋਈ ਗਤੀਵਿਧੀ ਹੋ ਰਹੀ ਹੈ, ਰੱਬ ਜਾਣੇ ਕਿਆ ਨਹੀਂ, ਪਰ ਵਾਹਿਗੁਰੂ ਸੁੱਖੇ ਰੱਖੇ, ਸੁੱਖੇ ਆ। ਪਤਾ ਨਹੀਂ ਹੁਣ ਇਹ ਕਿਹੜੇ ਮਕਸਦ ਨਾਲ ਉਹਨਾਂ ਨੇ ਫੇਰ ਦੁਬਾਰਾ ਮੋਕ ਡਰਿਲ ਜੀ ਦਾ ਕਰਨਾ ਸੀ ਸਿਲਸਿਲਾ, ਉਹਦੇ ਕਰਕੇ ਉਹ ਬੰਦ ਸੀ। ਪਰ ਹਨੇਰੀ ਝੱਖੜ ਜਿਹੜਾ ਚੱਲਿਆ ਜੀ, ਉਹਨੇ ਪਹਿਲੇ ਹੀ ਸਾਡੇ ਤਾਂ ਬਲੈਕ ਆਊਟ ਕਰਤਾ। ਪਹਿਲੀ ਬਲੈਕ ਆਊਟ ਹੋਏ ਜਾਂਦਾ ਸਾਡੇ ਤਾਂ। ਹਵਾ ਸਾਲੀ ਅਜੇ ਇੱਧਰ ਨੂੰ ਵੀਹ ਕਿਲੋਮੀਟਰ ਪਿੱਛੇ ਹੀ ਫਿਰਦੀ ਹੁੰਦੀ ਹੈ ਸਾਡੇ ਪਿੰਡ ਤੇ, ਪਹਿਲੀ ਲਾਈਟ ਭੱਜ ਜਾਂਦੀ, ਚਾਹੇ ਇੱਧਰ ਤੇ ਪਿੱਛੋਂ ਆ ਜਾਵੇ ਚਾਹੇ ਦੱਖਣ ਆ ਜਾਵੇ, ਸਾਡੇ ਲਾਈਟ ਬੰਦ ਸਾਰੀ ਰਾਤ। ਹੁਣ ਮੱਛਰਾਂ ਨੇ ਲੈਣੇ ਨਜ਼ਾਰੇ ਹੈਂ, ਜਿਹਨਾਂ ਕੋਲ ਮੱਛਰਦਾਨੀ ਉਹ ਤਾਂ ਬਚ ਜੂਗੇ, ਅਤੇ ਇਨਵਰਟਰ ਵੀ ਵਿਚਾਰੇ ਕਿਆ ਕਰੂੰਗੇ, ਕਿੰਨਾ ਕੁ ਟਾਈਮ ਕੱਢੂਗੇ ਜਦ ਕਮਰਿਆਂ ਦੇ ਵਿੱਚ ਪੈਣਾ ਇਕੱਲੇ ਇਕੱਲਿਆਂ ਨੇ, ਸਾਰਿਆਂ ਨੇ ਆਪਣੇ ਆਪਣੇ ਪੱਖੇ ਚਲਾਉਣੇ। ਦੋ ਘੰਟੇ ਕੱਢ ਲੂੰਗੇ, ਚਾਰ ਘੰਟੇ ਕੱਢ ਲੂੰਗੇ, ਉਹਦੇ ਬਾਅਦ ਪੈ ਜਾਣਾ ਭੋਗ। ਅਤੇ ਹੁਣ ਤੁਹਾਨੂੰ ਮੈਂ ਅੰਦਰ ਜਾ ਕੇ ਮਿਲਾਉਂਗਾ ਜੀ ਉਹਨਾਂ ਨਾਲ। ਮੈਂ ਦਾਲ ਖਾ ਲਵਾਂ, ਅਸਲ ਦੇ ਵਿੱਚ ਇਹ ਗਰਮ ਸੀ ਜ਼ਿਆਦਾ, ਐਨ ਬਣਦੀ ਬਣਦੀ ਪਾ ਲਿਆ ਮੈਂ ਵੀ ਵੀਡੀਓ ਦੇ ਵਿੱਚ। ਮੈਂ ਚੱਲ ਹੁਣ ਪਹਿਲਾਂ ਨਾਲੇ ਵੀਡੀਓ ਸ਼ੁਰੂ ਕਰ ਲੈਂਦਾ, ਨਾਲੇ ਇਹਨੂੰ ਹਵਾ ਜੀ ਲੱਗ ਜੂਗੀ, ਨਾਲੇ ਫਿਰ ਉਹ ਤੋਂ ਬਾਅਦ ਮੈਂ ਵੀ ਰੈਡੀ ਰੂਡੀ ਹੋ ਜਾਵਾਂ। ਮਿਲਦੇ ਜੀ ਫੇਰ ਤੁਹਾਨੂੰ। ਮੈਡਮ ਜੀ ਮੈਂ ਤਿਆਰ ਹਾਂ। ਕੱਦੀ ਗਾਹ ਪਾਇਆ ਪਿਆ, ਕਿੱਥੇ ਬਹਿ ਗਏ, ਇਹ ਕਰਦੇ ਉਹ ਕਰਦੇ, ਜਾਂ ਤੁਹਾਨੂੰ ਪਤਾ ਕਹਿੰਦੀ ਜੈਸਮੀਨ ਕੋਲ ਨੂੰ ਜਾਣਾ। ਹੁਣ ਆਪਣੀਆਂ ਤਿਆਰੀਆਂ ਹੋ ਰਹੀਆਂ ਨੇ ਜਿਹੜਾ।
ਮੈਂ ਤਾਂ ਜਾਗ ਲਾਉਣ ਦਹੀਂ ਜਮਾਉਣ ਹੈ ਤੂੰ ਆਇਓ ਓਏ ਰੱਬਾ,
ਠੀਕ ਆ ਕਰਨ ਤੇ
ਹਾਏ ਹਾਏ, ਕਿੰਨੀ ਸੋਹਣੀ ਬਿੰਦੀ ਲਾਈ ਮੇਰੇ ਪੁੱਤਰ। ਸਤਿ ਸ੍ਰੀ ਅਕਾਲ ਤਾਂ ਬਾਅਦ ਤੈਨੂੰ।
ਬਾਰੀ।
ਹਾਏ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਮ ਆਪਣੇ ਨਹੀਂ ਨਿਬੜੇ ਧੱਕੇ ਨਾਲ ਬਸ ਹੋਊਗਾ। ਮੈਂ ਵੀ
ਨਿਬੜ ਗਏ।
ਨਿਬੜ ਗਏ ਦਹੀਂ ਤਾਂ ਸੰਦੀਪ ਕਹਿੰਦੀ ਦਹੀਂ ਜਮਾ ਦਈਏ ਵੀ ਵਿੱਕੀ ਖਾ ਲੂਗਾ।
ਇਹਦਾ ਬੇਲਾ ਵਿੱਕੀ ਤੁਹਾਡੇ ਦੋਹਾਂ ਜੋਗਾ ਬਸ, ਉਹ ਕਹਾਵਤ ਹੈ।
ਲੋ, ਕਿਹਨੇ ਕਿਹਾ?
ਮੈਂ ਕਹਿ ਤਾ ਪਹਿਲਾਂ ਪਹਿਲਾਂ ਜਦ ਜ਼ਿਆਦਾ ਡੰਗਰ ਚੋਣ ਦਾ ਟਾਈਮ ਤਾਂ ਜਾਂ ਭਾਬੀ ਜੀ ਕੱਖ ਟੁੱਕ ਲਾ, ਫਲਾਣਾ ਕਰ ਲਾ, ਉਹ ਕਰ ਲਾ, ਉਹ ਕਰ ਲਾ, ਉਹ ਵੀ ਦੱਸ ਮੈਂ ਕਰਨਾ, ਮੈਨੂੰ ਪਤਾ ਜਿਹੜਾ ਕੰਮ ਮੈਂ ਕਰਨਾ, ਜਿਹੜੇ ਟਾਈਮ ਉਹ ਟਾਈਮ ਹੋਣਾ।
ਲੈ ਫੇਰ ਕੀ ਹੋਇਆ? ਆ ਸਾਨੂੰ ਵਿੱਕੀ।
ਲੈ ਮਾਰ ਕੇ ਤਾਂ ਮੇਰੇ ਐਨੇ ਕਿ ਦਹੀਂ ਨਾਲ ਸਰ ਜੂਗਾ ਜਾ ਕੇ ਨੂੰ।
ਹਾਂ
ਹਾਂ, ਹੁਣ ਗਰਮੀ ਕਿੰਨੀ ਆ, ਸਾਨੂੰ ਚੈਨ ਨਹੀਂ ਆਉਂਦਾ ਤੂੰ।
ਇਹ ਵੀ ਹੈ। ਹਾਂ, ਮੇਰੇ ਨਾਲ ਲੜੇ ਬਿਨਾਂ ਚੈਨ ਨਹੀਂ ਆਉਂਦਾ।
ਹਾਂ, ਤਾਂ ਉਹਦਾ ਸਾਨੂੰ ਵੀ ਪਤਾ ਵੀ ਤਾਂ ਹੀ ਕਰਨਾ, ਪਰ ਸਾਨੂੰ ਚੈਨ ਨਹੀਂ ਆਉਂਦਾ।
ਹਾਂ,
ਹੁਣ ਕਿਆ ਕਰੀਏ, ਮਜਬੂਰ ਆ ਅਸੀਂ ਆਦਤ ਤੇ।
ਤੁਸੀਂ ਦੇਖ ਮੇਰੀ ਇੱਕ ਮਿੰਟ ਹੋਰ, ਚੱਲ ਠੀਕ ਆ।
ਆ ਦਰਦ ਬਲਕਣ ਲੱਗ ਗਿਆ ਸ਼ਰਟਾਂ।
ਤੁਸੀਂ ਦਾਲ ਪਿੱਛੇ ਕਿੰਨੀ ਗਰਾਰੀ ਵਸਾਈ, ਇਹਦੇ ਚ ਰੋੜ, ਇਹਦੇ ਚ ਫਲਾਣਾ, ਇਹਦੇ ਚ ਟਮਕਾਣਾ, ਇਹਦੇ ਚ ਜੇ ਆ ਵੋ ਆ।
ਜਿਹੜੀ ਮਿਹਨਤ ਕਰੀ ਉਹ ਕੋਈ ਮੁੱਲ ਨਹੀਂ,
ਮਿਹਨਤ ਮੈਂ ਮੈਂ ਵੀ ਤਾਂ ਕਰੀਏ ਨਾਲ,
ਫਿਰ ਬਰਾਬਰ ਹੀ ਹੁੰਦਾ ਹੁੰਦਾ।
ਉਹਦਾ ਮੁੱਲ ਨਹੀਂ। ਦਾਲ ਖਾ ਕੇ ਦੇਖਿਓ ਹੁਣ ਵੀ ਕਿਆ ਚੀਜ਼ ਬਣੀ ਹੈ।
ਪਤਾ ਮੈਂ ਕੀ ਕਰਿਆ?
ਹਾਂ
ਜਿਹੜੀ ਆਹ ਆਪਣੀ ਚਾਹ ਪੁੰਨੀ ਆ, ਦੋ ਦੋ ਦਾਣੇ ਪਾ ਪਾ ਕੇ ਧੋਤੀ ਹੈ ਸਾਰੀ ਦਾਲ।
ਹਾਂ,
ਚਾਹ ਪਾਉਣੀ ਨਹੀਂ, ਆਟਾ ਛਾਣਨੀ ਹੈ।
ਆਟਾ ਛਾਣ ਉਹ ਚਾਲਨੀ
ਪਤਾ ਨਹੀਂ ਇਹਦੇ ਚ ਚਾਹ ਪਾਉਣ ਦੀ ਹੋਣੀ, ਇਹਦਾ ਪਤਾ ਕੁਛ ਨਹੀਂ।
ਛਾਣ।
ਨਾ, ਛਾਲਣੀ ਛਾਲਣੀ ਚ ਧੋਤੀ ਆ।
ਹਾਂ,
ਉਹਦਾ ਧੋਣੇ ਪੈਣੇ ਤੇ ਜਿਹੜੀ ਥੋੜੀ ਬਹੁਤੀ ਮਿੱਟੀ ਰਹਿ ਜਾਂਦੀ ਨਾ ਫਿਰ ਰੱਖਣੇ ਨਹੀਂ। ਇਹ ਵੀ ਤਾਂ ਆ ਵੀ ਗੱਲ ਆ ਗਈ। ਭਾਬੀ ਜੀ ਜਦ ਉੱਥੇ ਬੈਠੇ ਤੇ ਏਸੀ 'ਚ ਕਿਆ ਕਹਿੰਦੇ ਤੇ ਮਿੱਟੀ ਬਹੁਤ, ਮੈਂ ਤਾਂ ਚਾਰ ਵਾਰ ਧੋ ਲਈ, ਇਹਦਾ ਕੀ ਕਰਾਂ, ਛੱਡ ਦੇਵਾਂ?
ਮਿੱਟੀ ਵਾ।
ਮਾਂ ਜਿਹਦੇ ਤੇ ਚੌਲ, ਮਾਂ ਜਿਹਦੇ ਤੇ ਚੌਲ ਪੁਣਦੇ ਹੁੰਦੇ ਭਾਈ ਉਹਦੇ 'ਚ ਪੁਣ ਲਓ।
ਇਹ ਪਤਾ ਲੱਗਦਾ
ਫੇਰ ਸੰਦੀਪ ਨੇ ਜਦੇ ਦਿਮਾਗ ਵਰਤਿਆ ਵੀ ਕਹਿੰਦੀ ਦੀਦੀ ਚੁੱਪ ਰਹੋ, ਕਹਿੰਦੀ ਮੈਂ ਆਪੇ ਕਰੂੰਗੀ।
ਚੋਕਾ।
ਵੀ ਫੇਰ ਇਹਨੇ ਦਿਮਾਗ ਵਰਤਿਆ ਵੀ ਉਹਦੇ ਚ ਵੀ ਇਹਦੇ ਮਾਂ ਨਿਕਲ ਸਕਦੇ ਤੂੰ ਆ ਵੀ ਪਈ ਆ ਆ ਪਈ ਆ ਉਹ ਜਿਹੜੀ ਚੌਲ ਛਾਣਨੇ ਵਾਲੀ ਚ।
ਚੱਲ ਨਹੀਂ ਕਰੇ।
ਹਾਂ, ਫੇਰ ਇਹਨੇ ਮੈਂ ਵਰਤੀ ਵੀ ਚਾਹ ਪੁੰਨੀ ਨਾਲ ਕਰੂੰਗੀ, ਚਾਹ ਪੁੰਨੀ ਨਾਲ ਕੰਮ ਲੋਟ ਰਿਆ ਹੈਗਾ ਇਹਦਾ।
ਨਹੀਂ ਨਹੀਂ, ਸ਼ੁਕਰੀਆ। ਮੇਰੀ ਤਾਂ ਗੱਲ ਪੂਰੀ। ਸ਼ੁਕਰੀਆ, ਤੁਸੀਂ ਦਾਲ ਦੀ ਤਾਰੀਫ ਕਰੀ। ਮੜੀ ਖਾਣੇ ਦਾ ਮੂੰਹ ਤੇ ਹੱਥ ਮਾਰਦਾ ਸੀ ਮੈਂ ਅੱਜ ਮਿੱਟੀ ਪੱਕੀ ਆ ਦਾਲ 'ਚ।
ਐ ਨਹੀਂ ਕਿ ਦੋਸਤ ਮੈਂ ਤਾਂ ਪੰਦਰਾਂ ਵਾਰ ਤਾਂ ਮੈਂ ਧੋ ਕੇ ਰੱਖ ਕੇ ਗਿਆ ਉਹਨੂੰ।
ਮਾਰੀ ਤੇ ਨਾ ਮਾਰੇ ਤੇ ਨਾ।
ਨਹੀਂ, ਮੈਂ ਆਇਆ ਕਰੀ, ਮੈਂ ਕੰਨ ਕਹਿੰਦਾ ਮਾਚੀ ਮੰਮੀ ਆਇਆ ਕਦ ਕਰੀ ਜਾਂਦੀ ਹੈ।
ਨਹੀਂ ਮੇਰੀ ਇੱਕ ਮਿੰਟ, ਜਦ ਦਾਲ ਮੈਂ ਸਾਫ਼ ਕਰੀ ਉਹ ਤੋਂ ਬਾਅਦ ਪੰਦਰਾਂ ਵਾਰ ਧੋ ਕੇ ਗਿਆ।
ਅੱਛਾ,
ਲੈ ਲੈ
ਸ਼ੁਕਰੀਆ, ਸ਼ੁਕਰੀਆ। ਤੁਸੀਂ ਉਹ ਬਣਾਈ ਹੈ ਜੀ ਅੱਜ, ਮੈਂ ਪੈਰੀ ਹੱਥ ਲਾ
ਮੈਨੂੰ ਪਤਾ ਤਾਂ ਮੈਨੂੰ ਮੈਂ ਮੈਨੂੰ ਇਹ ਗੱਲ ਸੀ ਨਾ ਵੀ ਸੁਣਨ ਨੂੰ ਨਾ ਮਿਲੇ ਵੀ ਵਿੱਚ ਰੋੜ ਆ ਗਿਆ ਜੀ, ਇਹਦੇ 'ਚ ਤਾਂ ਮਿੱਟੀ ਦੀ, ਇਹਦੇ 'ਚ ਤਾਂ ਕਿਰਕਲ ਦੀ।
ਹੋਰ ਨਹੀਂ,
ਤੁਸੀਂ ਅੱਜੇ ਦਿਲ ਤੋੜ ਦੇਣਾ ਤਾਂ ਜਿਹੜੀ ਵੀਹ ਤੀਹ ਕਿਲੋ ਦਾਲ ਤੀ ਬਾਹਰੋਂ ਦੇਖ ਕੇ ਜਾਂ ਇੱਥੇ ਪਾਪਾ ਜੀ ਨੇ ਇੱਧਰ ਨੂੰ ਲੈ ਕਰਨਾ ਤਾਂ ਝੋਲਾ, ਤੁਸੀਂ ਐਂ ਖੜ ਜੀ ਕਰਨਾ ਤਾਂ ਹਾਏ ਕਿੱਥੇ ਆ ਗਈ।
ਨਹੀਂ। ਵੀਰ ਜੀ ਨੇ ਮੈਨੂੰ ਕਿਹਾ, ਕਹਿੰਦੇ ਹੈ ਜ਼ਰੂਰ ਰੋੜੀਆਂ, ਠੀਕ ਹੈ, ਉਹਨਾਂ ਨੂੰ ਚੁੱਕ ਲਿਓ, ਜੇ ਇਹਦੇ ਵਿੱਚ ਰੋੜ ਆ ਗਿਆ ਖਾਣ ਲੱਗੇ ਫੇਰ ਇਹ ਦੇਖਣਾ ਪੈਣਾ।
ਦੁੱਧ ਨੂੰ। ਹਾਂ,
ਹੂੰ ਹੁਣ
ਰੋੜ ਨਹੀਂ ਦਿਖਦਾ ਹੁੰਦਾ, ਮਾਂ ਵਰਗਾ ਹੀ ਹੁੰਦਾ।
ਹੁਣ ਨਹੀਂ ਹੈਗਾ, ਹੁਣ ਨਹੀਂ ਹੈਗਾ।
ਮੇਰੀ ਗੱਲ ਮੇਰੀ ਗੱਲ ਸੁਣ, ਪਹਿਲਾਂ ਉੱਥੇ ਪਹਿਲਾਂ ਤੇਰੇ ਵੀਰ ਜੀ ਚੁੱਕ ਗਏ ਤੇ ਥੋੜੀ ਜੀ, ਠੀਕ ਆ, ਫਿਰ ਸੰਦੀਪ ਨੇ ਵੀ ਚੁੱਕੀ, ਮੈਂ ਵੀ ਚੁੱਕੀ।
ਹੂੰ ਸਾਰਿਆਂ ਦੇ ਹੱਥ ਲੱਗ ਗਏ ਸਾਰਾ।
ਬਸ ਇੱਕ ਸੁਖਬੀਰ ਨਹੀਂ ਆਇਆ ਕਰਿਆ, ਮੈਂ ਮੂੰਹ ਤੇ ਹੱਥ।
ਮੈਂ ਦੋ ਵਾਰ ਧੋ ਗਈ, ਮੈਂ ਦੋ ਵਾਰ ਧੋ ਲਈ ਮੈਂ।
ਕੋੜਕੜੂ ਵੀ ਹੁੰਦਾ ਵਿੱਚ, ਕੁੜਕੜੂ ਕੇ
ਉਹ ਕੋੜ ਕੂੜੂ ਤਾਂ ਦੂਏ ਹੁੰਦੇ ਜਿਹੜੇ ਹੁਣ ਪਤਾ ਇੱਕ ਤਾਂ ਹੁੰਦੇ ਮਾਂ ਆਪਾਂ ਨੇ ਜਾ ਕੇ ਕਾਲੇ ਤੋੜ ਲੈਣੇ, ਠੀਕ ਹੈ ਨਾ, ਉਹਦੇ 'ਚ ਤਾਂ ਦਾਣਾ ਹੈ ਨਾ ਸਹੀ ਬਣਿਆ ਹੁੰਦਾ।
ਕੁੜਕੜੂ ਕੁੜਕੜੂ ਕੁੜਕੜੂ। ਹਾਂ
ਹੁਣ ਆਪਾਂ ਨੇ ਉਹ ਵੱਢ ਲਏ ਉੱਪਰ ਦੇ, ਜਿਹੜਾ ਦਾਣਾ ਹਰਾ ਹੈ ਬਣਿਆ ਨਹੀਂ ਵਿੱਚ ਪੂਰਾ, ਉਹਦਾ ਕੋੜ ਕੂੜੇ ਬਣਨਾ, ਉਹਨੇ ਕਿਸੇ ਕੰਢੇ ਨਹੀਂ ਲੱਗਣਾ,
ਹਾਂ, ਉਹ ਜ਼ਿਆਦਾ
ਉਹਨੇ ਸੁੱਕ ਜਾਣਾ ਜਾਣੀ ਕਿ
ਉਹਨੇ ਸੁੱਕ ਜਾਣਾ, ਉਹਦੇ 'ਚ ਜਾਨ ਪ੍ਰਾਣ ਨਹੀਂ ਹੁੰਦੇ।
ਜ਼ਿਆਦਾ ਉਹ ਹੋ ਜਾਂਦਾ, ਪੱਥਰ ਜਿਹਾ ਹੋ ਜਾਂਦਾ,
ਉਹ ਵੀ ਬਹੁਤ ਤੇ ਉਹਦੇ ਵਿੱਚ।
ਹਾਂ ਚੱਲ ਕੋਈ ਨਹੀਂ, ਹੁਣ ਤਾਂ ਦਾਲ ਬਣ ਗਈ ਨਾ, ਖਾ ਲਈ, ਹੁਣ ਜਾਣਾ
ਜਾੜ ਥੱਲੇ ਆ ਜਾਂਦੇ। ਹਾਂ, ਨਹੀਂ ਕਰ ਜਾ ਇਹ ਨਾ, ਮੈਂ ਫਿਰ ਰੋਟੀ ਬਣਾਵਾਂ ਤੇ ਕਿ ਬੈਠ ਕਹਿ ਨਾ ਦਾਲ ਦੇਖ ਲਿਓ, ਗੱਲ ਗੱਲ ਦੇ ਕੇ ਪੂਰੀ ਨਹੀਂ ਆਉਣ ਦਿੰਦਾ।
ਸੈੱਟ ਆ, ਪਰਨਾ ਪਰਨਾ ਸੈੱਟ ਆ ਮੇਰਾ। ਹਾਂ ਚਲੋ ਚਲੋ, ਨਹੀਂ ਉਹ
ਥੱਪੜ ਦਿਖਾਇਆ
ਚੁੱਪ, ਗੱਲ ਸੁਣ, ਕਹਿੰਦਾ ਮਲਾਈ ਵਰਗੀ ਦਾਲ ਪਈ ਆ, ਦੇਖ ਲੈ ਅੱਜ ਇੰਨੀ ਸਵਾਦ।
ਕਾਹਨੂੰ ਸਰ
ਮੈਂ ਕਿਹਾ ਅੱਜ ਤੇ ਬਾਅਦ ਤੂੰ ਹੀ ਬਣਾਊਗਾ ਫਿਰ।
ਹੈ ਨਹੀਂ
ਨਾ। ਬਣਾਈ ਤਾਂ ਮੈਂ ਆ, ਭਿਓ ਕੇ ਰੱਖਣ ਦਾ ਬਹੁਤ ਫਾਇਦਾ ਹੈ।
ਉਹ ਯਾਰ ਇਹ ਗਿੱਬ ਕੇ ਕਹਿੰਦਾ ਤਾ, ਮੈਂ ਕਿਹਾ ਕੋਈ ਨਾ, ਅੱਜ ਤੇ ਬਾਅਦ ਤੂੰ ਬਣਾਊਗਾ।
ਇਹਨਾਂ ਨੇ ਸਫਾਈ ਕਰੀ ਆ, ਉਹਦੇ ਕਰਕੇ ਅੱਜ ਗਿੱਬ ਦੇ ਤੇ ਪੰਜ ਵਾਰ ਧੋਤੀ ਵਿਚਾਰੀ।
ਨਹੀਂ ਹੋ ਨਹੀਂ, ਚੱਲੀਏ ਫਿਰ, ਚੱਲੀਏ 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 ਚੱਲੀਏ,
ਨਹੀਂ ਕੋਈ ਧੋਂਦਾ ਨਹੀਂ ਤਾਂ ਆਪਾਂ ਧੋਤੇ ਤੋਂ ਵੀ ਨਹੀਂ ਬਣਾ ਦਿੰਦੀਆਂ, ਤੈਨੂੰ ਪਤਾ ਨਹੀਂ ਲੱਗਦਾ
ਉਹ ਚੱਲੀਏ।
ਲੈ ਦੱਸ ਕਦ ਨਹੀਂ ਦਾਲ ਧੋਤੀ।
ਨਹੀਂ।
ਮੈਂ ਦੱਸ ਕਿਆ ਗੱਲ ਕਿਹੜੀਆਂ ਗੱਲਾਂ ਸਾਲੀਆਂ ਇਹ ਜਿਹਨਾਂ ਨੂੰ ਭੇਜਦੇ ਆ ਉਹ ਕਮਰੇ ਚ ਨੂੰ ਜਾਂਦੀ ਆ ਬਾਥਰੂਮ ਚ ਨੂੰ।
ਚਲੋ ਫੇ, ਚਲੋ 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 ਚਲੋ
ਚਲ ਬਾਥਰੂਮ ਚ ਕੀ
ਹਾਂ
ਚਲੋ।
ਜਾਣਾ, ਦਹੀਂ ਥੱਲੇ ਇਹ ਤਾਂ ਤੱਤਾ ਪਿਆ ਰਹਿਣ ਦੇ, ਬਾਈ ਨੇ ਦੇ
ਚਲੋ ਤੁਹਾਨੂੰ ਮਿਲਦੇ ਜੀ, ਫਿਰ ਗੱਲ ਕਰਦੇ ਹਾਂ।
ਇਹ ਉਰੇ ਡੁੱਲ ਨਾ ਜਾਵੇ, ਮੈਂ ਕਿਹਾ ਕਮਰੇ 'ਚ ਰੱਖ ਦਵਾਂ।
ਕਿੱਕੜਾ ਭੱਜ ਭੱਜ ਕੇ ਕੰਮ ਨੂੰ ਪੈਂਦੀ ਆ ਹੁਣ। ਹਾਂ, ਦੁੱਧ ਵੀ ਟਿਕਾਣੇ ਨਹੀਂ, ਰਾਤ ਨੂੰ ਪੈਣ ਲੱਗੇ ਵੀ ਦੀਦੀ ਗੈਸ ਪਰ ਦੁੱਧ ਪਿਆ ਹੈ, ਉਹਨੂੰ ਉੱਧਰ ਰੱਖ ਦਿਓ, ਇੱਧਰ ਰੱਖ ਦਿਓ।
ਬਾਈ ਉਰੀ ਉਹ ਆ। ਫਿਰ ਉਹ ਜਾ
ਦੀਦੀ ਕੇ ਸੁੱਖੋ ਸੁੱਖੋ ਬਣੀ ਸੰਦੀਪ ਉੱਥੇ ਦੁੱਧ ਪਿਆ ਹੈ, ਉਹਨੂੰ ਉੱਧਰ ਰੱਖ ਦਿਓ, ਇੱਧਰ ਰੱਖ ਦਿਓ।
ਗੱਲ ਇਹ ਹੈ ਵੀ ਗਰਮੀ ਆ।
ਹੁਣ ਜੇ ਕੰਮ ਉਹਦੇ ਦਰਦ ਦੁੱਧ ਦਾ ਚੱਕ ਚੱਕ ਕੇ ਉੱਧਰ ਨੂੰ, ਆਪ ਦੁੱਧ ਦਾ ਲੈ ਕੇ ਇੱਧਰ ਨੂੰ, ਆਏ ਕੰਮ ਨਿਬੜੀ ਨਾ।
ਚਲੋ ਫਿਰ।
ਘਰ 'ਚ ਨਾ ਸਭ ਨੇ ਕੰਮ ਕਰਨੇ ਆ, ਜ਼ਰੂਰੀ ਨਹੀਂ ਹੈਗਾ।
ਹੌਲੀ ਹੌਲੀ। ਹਾਂ, ਕਰੋ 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 ਕਰੋ, ਸ਼ਾਬਾਸ਼, ਕਰੋ ਕਰੋ ਕਰੋ, ਸ਼ਾਬਾਸ਼।
ਤੁਸੀਂ ਨਹੀਂ ਕਰਦੇ, ਬੋਤਲ ਵਾਲੀ ਦੀ ਵੀ ਨਹੀਂ ਭਰਦੇ।
ਮੈਂ ਪੀ ਲਵਾਂ ਪਾਣੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਤੁਹਾਨੂੰ ਗਾਹਾਂ ਚੱਲ ਕੇ। ਹੁਣ ਜੀ ਅਸੀਂ ਫੂਲ ਤੇ ਹਵਾ ਨੇ ਨੱਠ ਭੱਜ ਪਾਈ ਵੀ ਸੀ ਸਾਰਿਆਂ ਨੂੰ।
ਇਹਦਾ ਗਿੰਦੀਆਂ ਦਾ ਸਾਰਾ।
ਤੇ ਇੱਧਰ ਪਹਿਲਾਂ ਤਾਂ ਤੂੰ ਬੁਲਾ ਸਤਿ ਸ੍ਰੀ ਅਕਾਲ ਮੇਰਾ ਪੁੱਤ, ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹੋਵਾਂਗੇ ਅਸੀਂ ਠੀਕ ਹੋਵਾਂਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵਾਂਗੇ।
ਇਹਦਾ ਮੇਰਾ ਬਹੁਤ ਪਿਆਰਾ ਪੁੱਤ, ਇਹ ਦੂਈ ਰੀਤ ਆ ਸਾਡੀ, ਦੂਈ ਰੀਤ ਆ। ਤੇ ਇੱਧਰ ਮਿਲੋ ਸਰਦਾਰ ਜੀ ਨੂੰ ਜੀ,
ਹਾਂ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਰਵਿੰਦਰ ਨੂੰ ਵੀ ਮਿਲ ਲਓ ਜੀ। ਇੱਧਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉੱਧਰ ਗਾਹਾਂ ਰਵਿੰਦਰ ਦੇ ਜਵਾਈ ਨੂੰ ਵੀ ਮਿਲ ਲਓ ਜੀ।
ਸਤਿ ਸ੍ਰੀ ਅਕਾਲ ਜੀ।
ਪੜੋਈ ਜਵਾਈ ਪੜੋਈ ਇੱਕੇ ਹੋ ਗਿਆ ਜੀ।
ਹਾਂਜੀ ਹਾਂ।
ਹਾਂ, ਤੇ ਇੱਧਰ ਸਾਡੇ ਸਰਦਾਰ ਜੀ ਚਾਹ ਦੇ ਹੈਗੇ ਜ਼ਿਆਦਾ ਸ਼ੌਕੀਨ। ਇਹ ਕਿ ਪੀਂਦੇ ਪੀਂਦੇ ਫਿਰ ਥੋੜਾ ਜਿਹਾ ਇਹਨਾਂ ਨੇ ਕੇਸ ਉਲਝਾ ਲਿਆ ਕਿ ਚਾਹ ਪਾਇਆ ਕਿੱਥੇ ਗਈ ਤੁਹਾਡੇ?
ਆਹ ਜੀ ਬਹੁਤ ਪੈ ਗਈ, ਇੱਧਰ ਪੈ ਗਈ।
ਹਾਂ, ਅੱਛਾ, ਹੁਣ ਤਾਂ ਠੀਕ ਹੈ ਜਣੀ, ਛਾਲੇ ਛੂਲੇ ਤਾਂ ਨਹੀਂ ਹੋਏ?
ਹਾਂ ਜੀ, ਹਾਂ ਜੀ, ਠੀਕ ਆ ਜੀ। ਦਬ ਨਾ ਦਬ ਗਏ ਜੀ,
ਨਾ ਹੋਏ ਬੈਠੇ ਜ਼ਖਮ ਤਾਂ ਨਾ।
ਛਾਲੇ ਤਾਂ ਹੋ ਹੋ ਕੇ ਫੁੱਟ ਲਏ ਜੀ ਇੱਕ ਵਾਰ।
ਅੱਛਾ, ਉਹਦੇ ਦਵਾਈ ਲਾਉਂਦੇ ਜਲਨ ਵਾਲੀ ਟਿਊਬ ਆਉਂਦੀ ਇੱਕ।
ਦਬ ਗਏ ਜੀ।
ਲਾਈ ਵੀ ਆ, ਹਾਂਜੀ ਹਾਂ, ਲਿਆਂਦੀ ਵੀ ਆ ਜੀ।
ਹਾਂ, ਉਹਦੇ ਨਾਲ ਇੱਕ ਗਰਮੀ ਦੇ ਵਿੱਚ ਸਾਲੇ ਨੂੰ ਨਾ ਜਿਹੜੀ ਜਲਾਟ ਵਾਲਾ ਕੰਮ ਬਹੁਤ ਗੜਬੜ ਹੁੰਦਾ।
ਹਾਂਜੀ ਹਾਂ,
ਇੱਕ ਗਰਮੀ ਆਈ ਜਾਂਦੀ ਉੱਪਰ ਤੇ,
ਹਾਂ ਜੀ, ਹਾਂ ਜੀ।
ਗਰਮੀ ਆਈ ਜਾਂਦੀ।
ਇੱਕ ਰੱਬ ਬੇਈਮਾਨ ਹੋਇਆ ਵਾ ਉੱਪਰ ਤੇ।
ਹੁਣ ਐਦਾਂ ਵੀ ਪਾਪਾ ਜੀ ਤਾਂ ਫੇਰ ਉਹੀ ਲੈ ਕੇ ਰੱਖਦੇ ਜੀ, ਪਰਨੇ ਦਾ ਜੀ ਮਨੇੜ ਮਾਰ ਕੇ ਰੱਖਦੇ
ਹਾਂ,
ਹਾਂ, ਮੈਂ ਕੱਪੜਾ ਨਾ ਲੱਗੇ ਉੱਪਰ।
ਮੂਹਰੇ ਕੱਪੜਾ। ਹਾਂ ਜੀ ਹਾਂ ਹਾਂ, ਝੱਗਾ ਨਾਲ ਫਿਰ ਲੱਗਦਾ ਨਾ।
ਝੱਗਾ ਘੱਟ, ਝੱਗਾ ਘੱਟ ਪਾਉਂਦਾ ਜੀ ਮੈਂ।
ਹੁਣ ਮੇਰੇ ਕਰਕੇ ਤਾਂ ਨਹੀਂ ਪਾ ਲਿਆ ਕਿਤੇ ਵੀਡੀਓ ਦੇ ਚੱਕਰ 'ਚ?
ਚਾਹੇ ਹੁਣ ਕੁਛ ਸਮਝ ਲਓ।
ਨਾ ਨਹੀਂ ਨਹੀਂ, ਇਹ ਤਾਂ ਗੱਲ ਗਲਤ ਆ, ਇਹ ਤਾਂ ਪਹਿਲੀ ਪਾਈ ਖੜਦਾ ਤਾਂ ਡੰਗਰਾਂ ਕੋਲ ਜਾਂ ਮੈਂ ਆਇਆ।
ਨਾ ਨਾ, ਇਹਦਾ ਕਦੇ ਆਇਆ ਤਾਂ ਕਦੇ ਕਦੇ
ਹੁਣ ਸੌ ਨਾ, ਹੁਣ ਥੋੜਾ ਸੌ ਜ਼ਖਮ ਤਾਂ ਪਾ ਲਿਆ ਹੁਣ।
ਫਰਕ ਪੈ ਗਿਆ ਹੁਣ।
ਮਾੜਾ ਹੁਣ ਘੱਟ ਗਿਆ ਫਿਰ ਤਾਂ ਪਾਇਆ।
ਪਹਿਲਾਂ ਮਤਲਬ ਜ਼ਿਆਦਾ ਦਾ ਜੀ ਕੰਮ।
ਚੱਲ ਹੌਲੀ ਹੌਲੀ ਫਰਕ ਪੈ ਜਾਣਾ। ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੂਰ।
ਤੈਨੂੰ ਤੈਨੂੰ ਦੱਸਣਾ ਪੈਣਾ ਆ। ਮੇਰਾ ਇੱਕ ਇੱਧਰ ਮੇਰਾ ਬੁੱਬਾ ਆ ਗਿਆ ਛੋਟਾ ਜਿਹਾ।
ਬੂਬੇ ਦੇ ਬੁਲਾਓ ਸਤਿ ਸ੍ਰੀ ਅਕਾਲ।
ਇਹ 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 ਕਿੱਥੇ ਸਤਿ ਸ੍ਰੀ ਅਕਾਲ? ਇਹ ਤਾਂ ਮੈਨੂੰ ਲੱਖੇ ਨਹੀਂ ਮਿਲਾਉਂਦੀ ਅੱਜ।
ਹਾਂਜੀ ਨੂਰੂ,
ਹਾਂ ਨੂਰ, ਉਧਰ ਸਤਿ ਸ੍ਰੀ ਅਕਾਲ ਪਾ ਦੇ।
ਸਤਿ ਸ਼੍ਰੀ ਅਕਾਲ।
ਕਿਹਦਾ ਪੁੱਤਾ?
ਬੰਟੀ
ਕਿਹਦਾ? ਬੰਟੀ ਦਾ। ਇਹਨੂੰ ਵੀ ਸਿਖਾ ਦੋ ਬੰਟੀ ਗਾਣਾ। ਡੈਡੀ ਗਾਣੇ ਨਾ ਸਿਖਾਇਓ, ਬੰਟੀ ਗਾਣਾ ਸਿਖਾ ਦਿਓ।
ਨਾ ਉਦਾਂ ਦਾ ਪਾਪਾ ਕਹਿੰਦੇ ਆ ਜੀ, ਯਾਰ ਜੇ ਆਏ ਪੁੱਛਦੇ ਆ ਵੀ ਕਿਹਦਾ ਪੋਤਾ, ਫੇਰ ਕਹਿੰਦੇ
ਹਾਂ,
ਇਹ ਕਹਿੰਦੇ ਬਾਟੀ ਦਾ।
ਬੰਟੀ ਦਾ।
ਤੂੰ ਕਿਆ ਕਹਿੰਦੀ? ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ ਭਾਈ। ਇਹ ਮੇਰੇ ਕੋਲ ਨੂੰ ਮਾਰੀ ਜਾਂਦੀ ਮੁੱਕੇ 'ਚ ਵੀ ਮੈਨੂੰ ਬੁਲਾਉਂਦੀ ਨਹੀਂ ਹੈਗਾ, ਹੋਰ ਪਾਸੇ ਜੱਫੀਆਂ ਪਾਈ ਜਾਂਦਾ ਅੱਜ। ਚਲੋ ਹੁਣ ਤੁਸੀਂ ਦਵਾਈ ਦੂਈ ਆਪਣੇ ਟਾਈਮ ਨਾਲ।
ਹਾਂ ਜੀ, ਹਾਂ ਜੀ।
ਹਾਂਜੀ ਹਾਂ,
ਚਲੋ ਇੰਨੇ ਵੀ ਵਾਹਿਗੁਰੂ ਦਾ ਬ- ਸ਼ੁਕਰ ਆ, ਬਚਾਓ। ਹਾਂ, ਇਹ ਦੁੱਖ ਸੁੱਖ ਤਾਂ ਜਿ- ਹਾਂ, ਉਹ ਕਹਿੰਦਾ ਮੈਂ ਦੁੱਖ ਸੁੱਖ ਤਾਂ ਜ਼ਿੰਦਗੀ ਦੇ ਵਿੱਚ ਆਉਂਦਾ
ਬਿਲਕੁਲ ਬਿਲਕੁਲ, ਹਾਂਜੀ ਹਾਂ। ਉਦਾਂ ਇਹ ਨਾ ਫਿਰ ਮੂੰਹ ਮਾ ਪਰ ਨਾਲ ਪੈ ਗਈ ਜੀ ਕਿਤੇ।
ਬਣੇ ਗਈ।
ਜਾਂਦਾ ਰਹਿੰਦਾ
ਹਾਂ ਜੀ, ਹਾਂ ਜੀ, ਬਣੇ ਗਈ।
ਬਾਕੀ ਚਾਹ ਨਾਲ ਯਾਰੀ ਬਹੁਤ ਆ ਪਾਪਾ ਜੀ ਦੀ।
ਵੀ ਬਸ। ਉਹਦਾ ਮੈਂ ਉਹ ਮੈਂ ਪਹਿਲਾਂ ਗੱਲ ਹੈਗੀ ਉਹ ਲੱਗਿਆ ਤਾਂ ਕਹਿਣਾ।
ਚਾਹ ਤੋਂ ਥੋੜੀ ਦੇਰ ਬਾਅਦ ਜੱਫੀ ਪੈ ਜਾਂਦੀ ਚਾਹ ਨਾਲ। ਪਹਿਲਾਂ ਇੱਕ ਵਾਰ
ਨਹੀਂ, ਹੁਣ ਅਸੀਂ ਪਹਿਲਾਂ ਤੇ ਹਿਲੇ ਹੋਏ ਆ ਜੀ।
ਹਾਂ
ਪਹਿਲਾਂ ਇੱਕ ਵਾਰ ਬਾਈ ਦਾ ਵਿਆਹ ਦਾ ਹੀ ਯਾਰ,
ਹਾਂ
ਜਦ ਵੀ ਪੈ ਗਈ ਸੀ
ਇੱਥੇ ਹਲਵਾਈ ਭੱਠੀ ਚੜੀ ਜੀ ਉਧਰਲੀ ਸਾਈਡ ਲਾਈਵ ਦੇ ਸਾਈਡ 'ਚ,
ਹਾਂ
ਰਵਾਈਆਂ ਨੇ ਚਾਹ ਮੰਗਾ ਲਈ।
ਇੱਥੇ ਤੇ ਨਿਕਲਦੀ ਸਾਰੇ ਹੀ ਪੈਰ ਤਿਲਕ ਗਿਆ, ਜਦ ਵੀ ਟਰੇ ਉਹਦੀ ਹੱਥ 'ਚ, ਜਦ ਵੀ ਚਾਹ ਉੱਪਰ।
ਹਾਂ।
ਦੋ ਟਾਈਮ
ਉਹ ਉਹ ਹੋ ਜਾਂਦਾ ਹੈ, ਬੰਦਾ ਜਾਣ ਬੁੱਝ ਕੇ ਤਾਂ ਕੋਈ ਨਹੀਂ ਕਰਦਾ।
ਉਹ ਏਦਾਂ ਨਾ
ਹਾਂਜੀ ਹਾਂ,
ਐਦਾਂ ਚਾਹ ਪਿੱਛਾ ਨਹੀਂ ਛੱਡਦੀ, ਕਹਿੰਦੀ ਯਾਰ ਮੈਨੂੰ ਪੀਣਾ, ਫਿਰ ਤੈਨੂੰ ਵੀ ਚੈੱਕ ਕਰਕੇ ਦੇਖਾਂ।
ਲੈ ਗੱਲ ਸਹੀ ਹੈ, ਇਹ ਗੱਲ ਸਹੀ ਹੈ।
ਹਾਂਜੀ ਹਾਂ।
ਉਹ ਚੱਲ ਇਹਦਾ ਹੁੰਦਾ ਹੀ ਹੈ ਜਿਹੜੇ ਬੰਦੇ ਦਾ ਸੁਭਾਅ। ਪਾਪਾ ਜੀ ਸਾਡੇ, ਉਹਨਾਂ ਨੇ ਨਾ ਭਾਬੀ ਜੀ ਦੇ ਹੱਥ ਦੀ ਚਾਹ, ਨਾ ਸੰਦੀਪ ਦੇ ਹੱਥ ਦੀ ਚਾਹ। ਉਹਨਾਂ ਨੇ ਆਪਣੀ ਸਵੇਰੇ ਜਿੰਨੀ ਸਾਰੇ ਟੱਬਰ ਨੇ ਚਾਹ ਪੱਤੀ ਪਾਉਣੀ ਹੁੰਦੀ ਹੈ, ਇਹਨਾਂ ਨੇ ਤਿੰਨ ਚਾਰ ਜਣਾਂ ਨੇ, ਉਹ ਕੱਲੀਓ ਪਾ ਕੇ ਲੈ ਕੇ ਜਾਂਦੇ ਇੱਕ ਵਾਰ 'ਚ, ਜਿਹੜੀ ਉਹਨਾਂ ਨੇ ਤੜਕੇ ਪੀਣੀ ਆ ਕੇ।
ਅੱਛਾ ਜੀ। ਹਾਂ
ਬਹੁਤ ਚਾਹ ਐਨ ਤਸੱਲੀ ਵਾਲੀ ਹੁੰਦੀ ਹੈ ਚਾਹ ਪੱਤੀ, ਉਹਦੇ 'ਚ ਪ- ਪਤੀਲੀ 'ਚ ਲੱਗੇ ਪਈ ਦਿਖਦੀ ਜਿਹੜਾ ਜਿਹਦੇ 'ਚ ਬਣਾਉਂਦੇ ਵੀ ਹਾਂ ਵੀ ਉਹਦੇ 'ਚ ਚਾਹ ਬਣੀ ਹੋਈ ਆ, ਐਨ ਤਸੱਲੀ ਨਾਲ।
ਹਾਂ, ਸਹੀ ਗੱਲ ਹੈ।
ਉਹਨਾਂ ਨੂੰ ਵੀ ਆਪਣੇ ਹੱਥ ਦੀ ਚਾਹ ਪੀ ਕੇ ਬਹੁਤ ਪਸੰਦ, ਬਹੁਤ
ਨਹੀਂ ਮੈਂ ਦੇਖਿਆ, ਹਾਂ ਜੀ, ਉਹ ਸਵੇਰ ਟਾਈਮ ਮਤਲਬ ਆਪੇ ਬਣਾ ਕੇ ਪੀਂਦੇ।
ਆਪੇ ਪੀਂਦੇ। ਉਹ ਚਾਰ ਵਜੇ ਆ ਜਾਂਦੇ ਚਾਹ, ਉਹ ਸੁਭਾਅ ਬਣਿਆ ਉਹਨਾਂ ਤਾਂ ਪਹਿਲੇ ਜਦ ਤੇ ਬੌਲਦ ਬੂਲਦ ਵਾਹੁੰਦੇ ਤੇ ਉਹ ਕੋਈ ਸਾਢੇ ਤਿੰਨ ਵਜੇ ਉਹਨਾਂ ਦੀ ਅੱਖ ਖੁੱਲ੍ਹ ਜਾਣੀ ਕਰੈਕਟ।
ਹਾਂ ਜੀ ਹਾਂ ਹਾਂ ਹਾਂ।
ਬਹੁਤੇ ਬਾਅਦ ਉਹਨਾਂ ਨੇ ਚਾਹ ਪਾਣੀ ਪੀਣਾ ਆਪਣਾ, ਬਸ ਲੱਲਾ ਭੱਬਾ ਜਿਹਾ ਕਰਦੇ ਨੇ, ਫਰੀ ਜਾਣਾ।
ਨਾ ਨਾ ਠੀਕ ਹੈ।
ਹਾਂ ਚਲੋ ਠੀਕ ਹੈ ਜੀ, ਹੁਣ ਦੇਖਦੇ ਹਾਂ ਅਗਲਾ ਪ੍ਰੋਗਰਾਮ ਕਿਆ ਬਣਦਾ ਜੀ।
ਤੱਤਾ ਪਾਣੀ ਪਾ ਕੇ ਦੇਖਣਾ ਪੈਣਾ ਰਵਿੰਦਰ ਪਰ।
ਕਿਹਦੇ ਪਰ ਕਿਆ ਕਾਤੇ ਵੀ?
ਉਹ ਵਿਚਾਰਾ ਵੀਰ ਜੀ ਦੇ ਜਲੇ ਹੋਏ ਦਾ ਪਤਾ ਕਿੰਨਾ ਅਸਰ, ਜਿਹੜਾ ਜਲਦਾ ਉਹਦੇ ਜਲਣ ਕਿੰਨੀ ਹੁੰਦੀ ਆ।
ਹਾਂ ਹਾਂ
ਤੱਤਾ ਪਾਣੀ ਬਾਂਹ ਤੇ ਪਾ ਕੇ ਦੇਖੀ ਦੋ ਤੁੱਕੇ ਹੀ।
ਉਹ ਪਤਾ ਕਿਆ ਗੱਲ ਆ ਜੀ, ਹੁਣ ਇੱਕ ਤਾਂ ਹੁਣ ਜਲਣ ਹੋਈ ਵੀ, ਉੱਪਰ ਦੇ ਬੰਦਾ ਜੇ ਉਦਾਂ ਸਾਈਡ ਜਾਂ ਮੈਂ ਤਾਂ ਦੋ ਮਿੰਟ ਹਾਸੀ ਮਖੌਲ ਜਿਹਾ ਕਰਿਆ, ਮੈਂ ਖੁਸ਼ ਹੋ ਜੂਗੇ।
ਹਾਂ
ਨਹੀਂ, ਤੱਤਾ ਪਾਣੀ ਕਾਹਨੂੰ ਪਾਉਣਾ? ਦੋ ਤਿੰਨ ਰੋਟੀਆਂ ਚੁੱਲ੍ਹੇ 'ਤੇ ਰਾੜਨ ਨੂੰ ਦੇ ਦਿੰਨੇ, ਆਪੇ ਪਤਾ ਲੱਗ ਜਾਣਾ।
ਲੈ
ਟਾ ਟਾ ਟਾ। ਬਾਈ ਤੇਰੀ ਗੱਲ ਦਾ ਸਾਰਿਆਂ ਨੇ ਗੁੱਸਾ ਕਰਿਆ।
ਨਹੀਂ, ਗੱਲ ਤਾਂ ਗੁੱਸਾ ਤਾਂ ਭੈਣ ਜੀ ਨੇ ਵੀ ਕਰਿਆ ਵੀ ਹੱਸ ਰਿਹਾ ਹੈ।
ਹਾਂ, ਉਹ ਨਹੀਂ ਨਹੀਂ, ਉਹ ਤਾਂ ਯਾਰੀ ਦੀ ਗੱਲ ਸੁਣਾਈ ਵੀ ਚਾਹ ਨਾਲ ਯਾਰੀ ਹੈ, ਜੱਟ
ਹਾਂ
ਜੇ ਚਾਹ ਤਾਂ ਹੁਣ ਸਾਡੀ ਵੀ ਚਾਹ।
ਦੀ ਯਾਰੀ ਚਾਹ ਨਾਲ ਹੈ। ਗਰਮ ਪਾਣੀ ਨਹੀਂ ਪੈ ਗਿਆ, ਚਾਹ ਕਾਹਤੇ ਪੈ ਗਈ ਚਾਹ? ਜੇ ਹੁਣ ਜੇ ਚਾਹ ਨਾਲ ਰੋਜ਼ ਢਿੱਡ ਫੂਕਦੇ, ਜੇ ਇੱਕ ਦਿਨ ਉਹਨੇ ਚਾਹ ਨੇ ਬਾਹਰ ਤੇ ਢਿੱਡ ਫੂਕਤਾ ਫਿਰ ਕਿਆ ਹੋ ਗਿਆ?
ਹਾਂ,
ਨਹੀਂ, ਗੱਲ ਜਿਹੜੀ ਗਲਤ ਆ ਗਲਤ ਆ।
ਹੈ ਤਾਂ ਗੱਲ ਗਲਤ ਆ, ਗਲਤ ਆ, ਕੋਈ ਨਹੀਂ, ਅਸੀਂ ਵੀ ਗਲਤੀ ਮੰਨਦੇ ਬਾਈ, ਮੈਂ ਵੀ ਮੰਨਦਾ ਵੀ ਗਲਤੀ ਹੈ ਭਾਈ।
ਨਹੀਂ ਮੈਂ ਮੈਂ ਵੀ ਮੰਨਦਾ ਜੀ ਮੈਂ। ਹਾਂ ਜੀ ਹਾਂ।
ਹਾਸੀ ਤਾਂ ਐ ਆਈ ਵੀ ਸੀ ਕਿ ਉੱਪਰ ਪਾ ਲਈ।
ਲੈ ਬਸ ਕਰ, ਬਸ ਕਰ।
ਨਹੀਂ, ਗੱਲ ਗੁੱਸੇ ਵਾਲੀ ਏ।
ਤੱਲੂ ਗੁੱਸਾ ਜ਼ਿਆਦਾ ਹੈ ਇੱਧਰ ਤੇ ਸਰਦਾਰ ਜੀ, ਗੁੱਸਾ ਜ਼ਿਆਦਾ ਕਰਿਆ ਭਾਈ ਇਹਨੇ।
ਜਿਹਨੇ ਨਾ ਜਿਹਦੇ ਨਾਲ ਬੀਤੀਆਂ ਹੁੰਦੀਆਂ, ਪਤਾ ਉਹਨੂੰ ਹੁੰਦਾ ਵੀ ਤਕਲੀਫ ਕੀ ਚੀਜ਼ ਆ।
ਹਾਂ ਹਾਂ ਹਾਂ, ਇਹ ਤਾਂ ਗੱਲ ਹੈ।
ਕਿਸੇ ਬੀਤੀ ਨਹੀਂ ਨਾ, ਤਾਂ ਹੀ ਤਾਂ ਕਹਿ ਤੱਤਾ ਪਾਣੀ।
ਉਹ ਰੱਬ ਬਤਾਵੇ, ਉਹ ਰੱਬ ਬਤਾਵੇ ਵੀ ਨਾ ਕਿਸੇ ਪਰ ਵੀ ਨਾ।
ਉਹ ਤਾਂ ਗੱਲ ਮੈਂ ਮੰਨਦੀ ਆ ਤੁਹਾਡੀ ਗੱਲ, ਮੈਂ ਤਾਂ ਊਂ ਹੱਸਦੀ ਆ ਵੀ ਜਿਹਦੇ ਪਰ ਤੱਤਾ
ਹਾਂ,
ਭਾਜੀ, ਗਰਮ ਚੀਜ਼ਾਂ ਤੋਂ ਦੂਰ ਰਹੋ, ਮਾਸੀ ਨੇ
ਪਾਣੀ ਪਾ ਕੇ ਦੇਖੇ ਨਾ, ਪਤਾ ਲੱਗ।
ਨਹੀਂ
ਨਜ਼ਰ ਨਾ ਲੱਗ।
ਉਹ ਬਾਈ ਇਹਦੀ ਜ਼ਬਾਨ ਕਾਲੀ ਹੈ ਸੰਦੀਪ ਦੀ।
ਮੇਰੀ ਸੁਣ, ਮੈਨੂੰ ਮੈਨੂੰ ਤਾਂ ਪਹਿਲੇ ਹੀ ਪਸੀਨਾ ਜਿਹਾ ਆਉਣ ਲੱਗ ਗਿਆ।
ਕਿੱਦਣ ਕਾਲੀ ਤੀ ਦੀਦੀ?
ਉਹ ਕਈ ਵਾਰ ਗੱਲ ਉਹੀ ਕਹਿ ਹੋ ਜਾਂਦੀ, ਸੱਚ ਹੋ ਜਾਂਦੀ ਆ, ਉਹ ਤਾਂ ਕਰਕੇ ਸਾਵਧਾਨੀ 'ਚ ਬਚਾਓ ਆਪਣਾ।
ਸਹੀ ਗੱਲ ਹੈ,
ਉਹ ਚਲੋ ਫਿਰ ਕਿਹਨੇ ਕਿਹਨੇ ਜਾਣਾ?
ਦੁੱਧ ਵੀ ਕੋਸਾ ਕਰਕੇ ਰਖਵਾਇਓ ਸ਼ਾਮ ਨੂੰ।
ਸਹੀ ਗੱਲ ਹੈ।
ਚਲੋ ਚੱਲੀਏ।
ਚਲੋ ਚਲੋ ਚਲੋ, ਲੋ ਵਾਹਿਗੁਰੂ ਦਾ ਨਾਮ ਫਿਰ।
ਨਹੀਂ ਨਾ ਪਤਾ।
ਮੌਸਮ ਤਾਂ ਠੰਡਾ ਜਿਹਾ ਹੈਗਾ ਹੀ ਸੀ ਜੀ, ਤੇ ਉੱਥੇ ਬੈਠੇ ਬੈਠੇ ਇਹਨਾਂ ਨੇ ਪਲੈਨਿੰਗ ਕਰ ਲਈ ਵੀ ਫਿਲਮ ਕੱਲੇ ਰਿਲੀਜ਼ ਹੋਈ ਆ ਤੇ ਇਹ ਅੱਜ ਦੇਖਣ ਪਹੁੰਚ ਗਏ, ਸਾਰੇ ਇਕੱਠੇ ਹੋ ਗਏ।
ਗੱਲ ਸ਼ੁਰੂ ਹੋਈ, ਅੱਜ ਹੀ ਆ ਗਏ।
ਅੱਜੇ ਆ ਗਏ ਹੈਂ। ਲੈ ਲਈਆਂ ਟਿਕਟਾਂ, ਲੈ ਲਈਆਂ ਮੈਂ। ਉਹ ਗੱਡੀ ਦੀ ਉਹਦੀ ਦੇਣੀ ਪੈਣੀ ਆ, ਉਹ ਪਾਰਕਿੰਗ ਫੀਸ ਦੇ ਦਿਓ ਉਹਦੀ ਇਕੱਲੀ ਗੱਡੀ ਦੀ। ਮੇਰੇ ਨਾਲ ਆ ਜੀ ਇਹ। ਹਾਂ, ਮੇਰੇ ਨਾਲੇ ਆਏ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਆ ਸੌਂ ਗਿਆ ਕਿ ਜਾਗਦਾ ਇਹ?
ਉਹ ਜਾਗਦਾ ਏ।
ਨਾ, ਇਹ ਵੀ ਮੂਵੀ ਦੇਖੂਗਾ ਨਾਲ।
ਓਏ ਅੱਜ ਤੂੰ ਵੀ ਫਿਲਮ ਦੇਖੂਗਾ। ਇਹਦੀ ਟਿਕਟ ਤਾਂ ਕੋਈ ਹੈ ਨਹੀਂ, ਫੀ 'ਚ ਫਿਲਮ ਦੇਖ ਲੈਣੀ ਇਹਨੇ। ਫੜ ਲਾ ਤੂੰ ਆਪਣੇ ਕੋਲ ਫੜ ਕੇ ਰੱਖ।
ਫਿਲਮ ਫਿਲਮ ਅੱਧੇ ਘੰਟਾ ਬਸ ਐਂ ਕਰਨਾ, ਫਿਰ ਆਊਗਾ।
ਹੁਣ ਨਾ ਰੋਣ ਲੱਗ ਜਵੇ,
ਐਡੀ ਛੇਤੀ ਨਹੀਂ ਸੌਂਦਾ ਇਹ, ਇੰਨਾ ਕੂੜਾ ਕਿਤੇ ਦਿੰਦਾ।
ਜੇ ਰੋਣ ਲੱਗ ਗਿਆ ਫੇਰ ਪੰਗਾ ਹੋ ਜਾਣਾ।
ਫਿਰ ਤਾਂ ਮਾਮੇ ਤੇ ਹੀ ਗਿਆ।
ਐਡੀ ਛੇਤੀ ਨਹੀਂ ਸੌਂਦਾ।
ਮਾਮਾ ਵੀ ਨੀ ਛੇਤੀ ਉਹ ਸੌਂਦਾ।
ਇਹ ਵੀ ਨਹੀਂ ਸੌਂਦਾ ਨਾ, ਸੌਂਦਾ ਇਕੱਠਾ ਸੌਂਦਾ, ਜੇ ਜਾਗਦਾ ਫਿਰ ਇਕੱਠਾ ਹੀ।
ਡੈਡੀ। ਫਿਰ ਮੈਂ ਕਹੀ ਤੇ ਜਾਣੇ ਇਹਨੂੰ ਮਾਮੇ ਤੇ ਗਿਆ।
ਬਾਰਾਂ ਵਜੇ ਮੈਂ ਤਾਂ ਉੱਠਿਆ ਤਾਂ
ਹਾਂ
ਇਹ ਤਾਂ ਪਾਪਾ ਵੀ ਐਵੇਂ ਕਹੀ ਜਾਂਦੇ, ਥੱਲੇ ਜਾਣਾ ਵੀ ਮਾਮੇ ਤੇ ਕੱਟ ਗਿਆ।
ਬਾਰਾਂ ਵਜੇ ਤੱਕ ਲੱਗਿਆ ਰਿਹਾ ਮੈਂ ਤਾਂ ਮੈਚ।
ਚਲੋ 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 ਚਲੋ, ਹਾਂ
ਨਿਆਣਿਆਂ ਨੂੰ ਹੁੰਦਾ ਹੀ ਆ।
ਆ ਗਏ ਜੀ, ਚਲੋ।
ਜਾ ਚਲੋ ਚਲੋ, ਆ ਜਾਓ ਬੈਠੋ। ਸੀਟਾਂ ਉਹਨਾਂ ਤੁਹਾਨੂੰ ਸੀਟਾਂ ਦਵਾ ਕੇ ਆਣਾ, ਉਹ ਬਿਠਾਲ ਕੇ ਜਾਣਾ ਟਿਕਾਣੇ।
ਕੌਣ?
ਤੂੰ ਆ ਜਾ ਭਾਈ, ਤੇਰੇ ਮੂੰਹ 'ਚ ਵੀ ਗੋਲ ਗੱਪਿਆਂ ਨੂੰ ਪਾਣੀ ਆਉਂਦਾ ਨਾ, ਗੋਲ ਗੱਪੇ ਖਾਣ ਚੱਲੇ, ਮੈਂ ਵੀ ਖਾਇਆ ਆਉਂਦਾ।
ਫਿਰ ਹੋਰ ਆ ਗਈ।
ਕਿੰਨੀ ਸੋਹਣੀ ਫਿਲਮ ਦੀ, ਮੈਨੂੰ ਤਾਂ ਹਜੇ ਵੀ ਹਾਸੀ ਆਈ ਜਾਂਦੀ ਹੈ।
ਮੈਨੂੰ ਤਾਂ ਵਧੀਆ ਲੱਗੀ।
ਮੈਂ ਤਾਂ ਸੌਂ ਕੇ ਹੀ ਦੇਖ ਮੈਂ ਤਾਂ ਸੌਂ ਕੇ ਹੀ ਦੇਖੀ ਸਾਰੀ ਫਿਲਮ।
ਮੈਨੂੰ ਲੱਗੀ ਵਧੀਆ।
ਹਾਂ,
ਆਹ ਸੀਨ ਤਾਂ ਕੋਈ ਵੀ ਨੀ ਵਿੱਚ ਆਇਆ ਹੋਣਾ।
ਹਾਂ, ਆ ਸਕੂਟਰ ਮੋਟਰਸਾਈਕਲ 'ਚ ਤਾਂ ਆਈ ਨਹੀਂ, ਪਤਾ ਨਹੀਂ ਕਿੱਥੇ ਫਿਰ ਕੁਝ ਵੀ ਨਹੀਂ ਆਇਆ।
ਇਹ ਤਾਂ ਨਹੀਂ ਆਏ ਵਿੱਚ।
ਪਤਾ ਨਹੀਂ,
ਇਹਨੇ ਕੋਲੋਂ ਚੱਕ ਲਾਇਓ ਬਾਹਰ।
ਬਸ
ਮੈਂ ਤੇ ਆਪ ਅੱਧੀ ਵਿੱਚੋਂ ਉੱਠ ਉੱਠ ਕੇ ਨੂਰ ਕਰਕੇ ਬਾਹਰ ਆਈ, ਮੈਨੂੰ ਤੇ
ਆਏ ਤੇ ਗਏ, ਤੁਸੀਂ ਸੁੱਤੇ ਪਏ ਤੇ ਸਾਰੇ
ਨਹੀਂ ਨਹੀਂ
ਅਸੀਂ ਸੁੱਤੇ ਪਏ ਤੇ ਆ ਜਦ ਆਏ ਆ।
ਆਏ ਤੇ।
ਅੱਛਾ,
ਬੜੇ ਕਿਤਾਬ ਵੀ ਫ੍ਰੀ ਸੁੱਤੀ।
ਬਈ, ਨੀਂਦ ਦੇ ਢੋਕੇ ਜੇ ਤਾਂ ਮੈਨੂੰ ਵੀ ਆਲੇ ਜੀ ਕਈ।
ਉਹ ਕੰਮ ਜਾ ਕੇ ਜਿਹਨੇ ਦਿਨ 'ਚ ਕੰਮ ਕਰਿਆ ਬੰਦਾ, ਉਹਨਾਂ ਦਾ ਬਈ ਆਉਣੀ ਦੀ ਨੀਂਦ।
ਪਾਪਾ ਨੂੰ ਵੀ ਆ ਗਏ।
ਪਹਿਲਾਂ ਮਨਕੀਰਤ ਨੇ ਪੋਟੀ ਕਰ ਲਈ, ਫਿਰ ਬਾਹਰ ਆ ਗਿਆ।
ਇਹਦਾ ਵਿਚਾਰੀ ਸੇਵਾ ਚ ਲੰਘ ਗਿਆ ਇਹਦੀ ਫਿਲਮ ਦਾ।
ਚਲੋ ਚੱਲੀਏ ਨੂਰ ਕਰਦੇ ਜਦੇ, ਚਲੋ ਚੱਲੀਏ।
ਚਲੋ ਚੱਲੀ ਆ।
ਨਿਆਣੇ ਦਾ ਫਿਰ ਚਲੋ ਚੱਲੀ ਵਾਲੇ ਬੈਠੋ, ਚਲੋ ਗੱਡੀਆਂ 'ਚ ਬੜੋ, ਗੱਡੀਆਂ 'ਚ ਆਪਣੀਆਂ ਆਪਣੀਆਂ 'ਚ। ਬਹੁਤ ਵਧੀਆ ਫਿਲਮ ਸੀ, ਬਹੁਤ ਵਧੀਆ ਫਿਲਮ ਸੀ।
ਬਹੁਤ ਪਿਆਰੀ ਫਿਲਮ, ਬਹੁਤ ਵਧੀਆ।
ਹਾਂ ਹਾਂ ਠੀਕ, ਹਾਂ ਚਲੋ ਬੈਠੋ ਬੈਠੋ ਬੈਠੋ।
ਠੀਕ ਆ ਫਿਰ, ਮਿਹਨਤ ਕਰੀ ਵੀ ਉਸ ਹਿਸਾਬ ਨਾਲ ਠੀਕ ਆ।
ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ, ਬਾਏ ਬਾਏ ਕਰਦੇ ਇੱਧਰ ਨੂੰ ਰੀਤ, ਬਾਏ। ਨਜ਼ਾਰੇ ਤਾਂ ਇਹਨਾਂ ਨੇ ਲੱਤੇ ਨਿਆਣਿਆਂ ਨੇ, ਦੇ ਪੌਪਕੌਰਨ ਲੈ ਠੰਡਾ, ਦੇ ਪੌਪਕੌਰਨ ਲੈ ਠੰਡਾ।